ਇਹਨਾਂ ਪੋਹ ਦੀਆਂ ਠੰਡੀਆਂ ਰਾਤਾਂ ਦੇ ਵਿੱਚ ਗੁਰੂ ਕੇ ਸਿੱਖੋ, ਜਦੋਂ ਆਪਣੇ ਬੱਚਿਆਂ ਨੂੰ ਗਰਮ ਕੱਪੜੇ ਵਿੱਚ ਲਪੇਟਦੇ ਹੋ ਤੇ ਆਪਣਾ ਖਿਆਲ ਜ਼ਰੂਰ ਸਰਹੰਦ ਦੇ ਉਹ ਠੰਡੇ ਬੁਰਜ ਵੱਲ ਕਰਿਓ, ਜਿੱਥੇ ਮਾਤਾ ਗੁਜਰੀ ਜੀ ਬਿਆਸੀ ਸਾਲਾ ਤੇ ਸੱਤ ਤੇ ਨੌ ਸਾਲ ਦੇ ਸਾਹਿਬਜ਼ਾਦੇ, ਜਾਂ ਜ਼ਿਆਦਾ ਠੰਡ ਬਜ਼ੁਰਗਾਂ ਨੂੰ ਲੱਗਦੀ ਹੈ ਜਾਂ ਬੱਚਿਆਂ ਨੂੰ ਲੱਗਦੀ ਹੈ, ਪਰ ਉਹਨਾਂ ਨੇ ਤਿੰਨ ਰਾਤਾਂ ਡੇਢ ਸੌ ਫੁੱਟ ਉੱਚੇ ਠੰਡੇ ਬੁਰਜ ਦੇ ਵਿੱਚ ਬਿਨਾਂ ਕਿਸੇ ਕੱਪੜੇ ਤੋਂ ਬਤੀਤ ਕੀਤੀਆਂ। ਇਹਨਾਂ ਠੰਡ ਦੇ ਦਿਨਾਂ ਵਿੱਚ ਜਦੋਂ ਆਪਣੇ ਘਰਾਂ ਵਿੱਚ ਪ੍ਰਸ਼ਾਦਾ ਪਾਣੀ ਛਕਦੇ ਹੋ, ਜਲ ਪਾਣੀ ਛਕਦੇ, ਦੁੱਧ ਪੀਂਦੇ ਹੋ, ਤਾਂ ਘੱਟੋ ਘੱਟ ਚੇਤੇ ਜ਼ਰੂਰ ਕਰਿਓ, ਉਹਨਾਂ ਸਾਹਿਬਜ਼ਾਦਿਆਂ ਨੇ ਤਿੰਨ ਦਿਨ ਬਿਨਾਂ ਪ੍ਰਸ਼ਾਦੇ ਪਾਣੀ ਤੋਂ ਸਮਾਂ ਕੱਟਿਆ। ਇੱਥੇ ਬਸ ਨਹੀਂ, ਅਨੰਦਪੁਰ ਸਾਹਿਬ ਅੱਠ ਮਹੀਨੇ ਦਾ ਘੇਰਾ ਪਿਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ, ਉਹਨਾਂ ਦੇ ਜਾਨਾਂ ਤੋਂ ਪਿਆਰੇ ਸਿੱਖ ਤੇ ਉਹਨਾਂ ਦੇ ਸਾਹਿਬਜ਼ਾਦੇ ਬਿਨਾਂ ਪ੍ਰਸ਼ਾਦੇ ਪਾਣੀ ਤੋਂ ਇੰਨਾ ਲੰਮਾ ਸਮਾਂ ਬਤੀਤ ਕਿਵੇਂ ਕਰਦੇ ਸਨ? ਕਿਤੇ ਇਹ ਗੱਲ ਸੋਚਦਿਆਂ ਤੁਹਾਡੇ ਅੰਦਰ ਵੀ ਸਿੱਖੀ ਸਿਦਕ ਪੈਦਾ ਹੋ ਜਾਵੇ।